ਦੇ ਜਦੋਂ ਬੋਲ ਪੜ੍ਹਦੇ ਹੋ ਨਾ, ਤੁਹਾਨੂੰ ਪਤਾ ਲੱਗਦਾ ਵੀ ਕਿੱਥੇ ਈਰਾਨ ਖੁਰਾਸਾਨ ਤੱਕ, ਪਰਬਤ ਕਾਟੋ ਈਰਾਨ ਖੁਰਾਸਾਨ ਕੇ। ਮਹਾਰਾਜ ਕਹਿੰਦੇ ਉਹ ਤਾਂ ਹਜੇ ਕੱਟੇ ਨਹੀਂ ਅਸੀਂ, ਉਹ ਤਾਂ ਹਜੇ ਕੱਟਣੇ ਆ। ਉਹ ਖਾਲਸੇ ਨੇ ਜਿਹੜੀਆਂ ਉਹ ਮੱਲਾਂ ਮਾਰਨੀਆਂ ਨਾ, ਕਿੱਡੀ ਕਮਾਲ ਦੀ ਗੱਲ ਹੈ। ਜਦੋਂ ਸੱਚੇ ਪਾਤਸ਼ਾਹ ਭਾਈ ਨੰਦ ਲਾਲ ਜੀ ਨੂੰ ਕਹਿੰਦੇ ਆ ਨਾ, ਸੁਣੋ ਨੰਦ ਲਾਲ ਜੀ ਇਹ ਸਾਜ, ਪ੍ਰਗਟ ਕਰੂੰਗਾ ਆਪਣਾ ਰਾਜ, ਚਾਰ ਵਰਨ ਇੱਕ ਵਰਨ ਕਰਾਊਂ, ਵਾਹਿਗੁਰੂ ਸਿੰਘ ਕੋ ਨਾਮ ਜਪਾਊਂ, ਚੜੇ ਤੁਰੰਗ ਉਡਾਵੇ ਬਾਜ, ਦੇਖ ਖਾਲਸੇ ਕੋ ਤੁਰਕ ਜਾਏਂਗੇ ਭਾਗ, ਸਵਾ ਲੱਖ ਸੇ ਏਕ ਲੜਾਊਂ, ਚੜੇ ਸਿੰਘ ਤੇ ਮੁਕਤ ਕਰਾਊਂ, ਝੂਲਣ ਨੇਜੇ ਹਸਤੀ ਸਾਜੇ, ਦੁਆਰ ਦੁਆਰ ਪਰ ਨੌਬਤ ਬਾਜੇ। ਹਜੇ ਵੱਜੀ ਨਹੀਂ। ਸਵਾ ਲੱਖ ਜਬ ਧੁਖੇ ਪਲੀਤਾ, ਤਬੇ ਖਾਲਸਾ ਉਦੇ ਅਸਤ ਲੋ ਜੀਤਾ। ਲੋਕ ਕਹਿੰਦੇ ਜੀ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਸੂਰਜ ਨਹੀਂ ਛੁਪਦਾ ਸੀ, ਖਾਲਸੇ ਦੇ ਰਾਜ 'ਚ ਨਹੀਂ ਛੁਪੂਗਾ ਅਸਲ ਦੇ ਵਿੱਚ। ਤਬੇ ਖਾਲਸਾ ਉਦੇ ਅਸਤ, ਸੂਰਜ ਚੜ੍ਹਨ ਤੋਂ ਲੈ ਕੇ ਛਿਪਣ ਤੱਕ ਖਾਲਸੇ ਦਾ ਰਾਜ ਹੋਊਗਾ। ਉਹ ਤਾਂ ਖਾਲਸੇ ਨੇ ਹਜੇ ਪ੍ਰਗਟ ਕਰਨੀਆਂ ਚੀਜ਼ਾਂ, ਹਜੇ ਤਾਂ ਅਸੀਂ ਉਹਦੀਆਂ ਗੱਲਾਂ ਕਰ ਰਹੇ ਹਾਂ ਜਿੰਨਾ ਕੁ ਖਾਲਸੇ ਨੇ ਕੀਤਾ ਆ। ਮਹਾਰਾਜ ਨੇ ਮਿਹਰ ਕਰਨੀ ਹੈ, ਸ਼ਹੀਦਾਂ ਸਿੰਘਾਂ ਨੇ ਮਿਹਰ ਕਰਨੀ ਹੈ, ਹਜੇ ਵੱਡੇ ਮੱਲਾਂ ਤਾਂ ਖਾਲਸੇ ਨੇ ਮਾਰਨੀਆਂ। ਉਹ ਖਾਲਸਾ ਜਿਹੜਾ ਪ੍ਰਗਟ ਹੋਇਆ, ਮੈਨੂੰ ਬਹੁਤ ਸੋਹਣੀਆਂ ਲੱਗਦੀਆਂ ਬਾਪੂ ਜੋਗਾ ਸਿੰਘ ਜੋਗੀ ਦੀਆਂ ਉਹ ਲਾਈਨਾਂ, ਜਦੋਂ ਕਹਿੰਦੇ ਆ ਨਾ ਉਹ ਸੀਸ ਪੰਜਾਂ ਦੇ ਕੱਟੇ ਤਾਂ ਜੁੜੇ ਕਿਵੇਂ, ਬੰਦਾ ਹਰ ਕੋਈ ਸੋਚਾਂ ਸੋਚਦਾ ਸੀ, ਅੱਗੇ ਦਸ ਹਜ਼ਾਰ ਚੋਂ ਇੱਕ ਮਰਿਆ, ਹੁਣ ਤੇ ਹਰ ਕੋਈ ਮਰਨਾ ਲੋਚਦਾ ਸੀ, ਹਾਲ ਸਮੇਂ ਦਾ ਇਸ ਤਰ੍ਹਾਂ ਜਾਪਦਾ ਸੀ, ਹਾਸੇ ਆਉਣਗੇ ਬੰਦੇ ਨਿਰਾਸਿਆਂ ਨੂੰ, ਉਦੋਂ ਪਾਣੀ ਨੂੰ ਅਣਖ ਦੀ ਪਾਣ ਚੜ ਗਈ, ਖੰਡਾ ਛੋਹ ਗਿਆ ਜਦੋਂ ਪਤਾਸਿਆਂ ਨੂੰ। ਇਹ ਵਿਆਖਿਆ।